ਬਸ ਫਿਰ ਪਹਿਲਾਂ ਵੀ ਤੁਹਾਨੂੰ ਪਤਾ ਹੀ ਹੈ, ਉਹ ਕਹਿੰਦੇ ਨਹੀਂ ਹੁੰਦੇ ਵੀ ਕੀ ਕਹਿਣਾ, ਕਬੂਤਰ ਕਦੇ ਬਾਜ ਨਹੀਂ ਬਣਦੇ, ਚੇਲੇ ਕਦੇ ਉਸਤਾਦ ਨਹੀਂ ਬਣਦੇ। ਇਹ ਤਾਂ ਜੱਟ ਦਿੱਲੀ ਜਾਣਗੇ ਭਾਈ, ਇਹਨਾਂ ਨੂੰ ਨਹੀਂ ਕੋਈ ਰੋਕ ਸਕਦਾ। ਆਪਣੇ ਤੌਰ ਤੇ ਦੇਖਿਆ ਜਾਵੇ ਇਕੱਠ ਬਹੁਤ ਵੱਡਾ ਹੈ, ਇਹ ਨਾਰਮਲ ਗੱਲ ਹੈ, ਪਰ ਅੱਗੇ ਵਾਲਾ ਇਕੱਠ ਨਹੀਂ ਹੈਗਾ। ਜੋ ਸੱਚ ਹੈ ਤਾਂ ਮੈਂ ਸੱਚ ਬੋਲਾਂ। ਇਹ ਜਿਹੜੇ ਲੀਡਰ ਨੇ ਨਾ ਬਣੇ ਹੋਏ, ਇਹ ਖੜ ਗਏ ਜਾ ਕੇ ਵੋਟਾਂ ਦੇ ਵਿੱਚ, ਜਿੰਨੀਆਂ ਕਿਸਾਨਾਂ ਦੀਆਂ 740 ਕਿਸਾਨਾਂ ਦੀਆਂ ਲਾਸ਼ਾਂ ਦੇ ਉੱਪਰ ਦੀ ਜਾ ਕੇ ਇਹਨਾਂ ਨੇ ਆਪਣੇ ਲੀਡਰ ਬਣ ਗਏ ਇਹ। ਉਹਨਾਂ ਹੁਣ ਸਾਨੂੰ ਉਹਦਾ ਨੁਕਸਾਨ ਦਾ ਜਿਹੜਾ ਨਾ ਪਤਾ ਲੱਗ ਰਿਹਾ ਵੀ ਸਾਡਾ ਕੀ ਨੁਕਸਾਨ ਹੋਇਆ ਜੀ। ਹੁਣ ਬੀਜੇਪੀ ਦੇ ਹੱਥ ਪੈਰਾਂ ਥੱਲੇ ਤੇ ਨਿਕਲ ਰਹੀ ਹੈ ਜ਼ਮੀਨ। ਬੀਜੇਪੀ ਕੋਲੇ ਮਜਬੂਰੀ ਤਾਂ ਕੋਈ ਰਹੀ ਨਹੀਂ। ਮੋਦੀ ਦੇ ਵੀ ਮਗਰ ਕੋਈ ਜਵਾਕ ਜੱਲਾ ਨਹੀਂ ਹੈਗਾ, ਉਹ ਵੀ ਕਹਿੰਦਾ ਚੱਕ ਦੋ ਫੱਟੇ। ਖੱਟਰ ਦੇ ਵੀ ਮਗਰ ਕੋਈ ਜਵਾਕ ਜੱਲਾ ਨਹੀਂ ਹੈਗਾ, ਉਹ ਵੀ ਕਹਿੰਦਾ ਚੱਕ ਦੋ ਫੱਟੇ। ਮਿੱਤਰਾ ਮੋਦੀ ਸਿਆਂ ਸੀਟ ਇੱਕ ਨਹੀਂ ਆਉਣੀ, ਸਫਾਈ ਕਰ ਦਿੰਦੇ ਨੇ ਲੋਕ ਇਹ। ਇਹਨਾਂ ਲੋਕਾਂ ਨੂੰ ਨਾ ਛੇੜੀਏ ਤਾਂ ਵਧੀਆ ਹੀ ਆ। ਉਹ ਮੇਘਾਲਿਆ ਦੇ ਇੱਕ ਕੀ ਕਹਿੰਦੇ ਆ ਗਵਰਨਰ ਨੇ ਵੀ ਦੱਸਿਆ ਸੀ, ਕਹਿੰਦਾ ਮੈਂ ਇੰਦਰਾ ਗਾਂਧੀ ਨੂੰ ਸਮਝਾਇਆ ਸੀ, ये पंजाब की कौम है ना जो, इससे पंगा मत लियो, ये दिल में बात रखते हैं, चाहे 50 साल बाद भी जाएं ये बदला लेते हैं। ਯਾਰ ਰੇਲ ਗੱਡੀ 'ਚ ਅਸੀਂ ਕਿਉਂ ਚੜੀਏ? ਅਸੀਂ ਮਲੰਗ ਨੇ ਯਾਰ, ਇਹ ਜੱਟ ਜ਼ਿਮੀਂਦਾਰ ਲੋਕ ਨੇ, ਇਹਨਾਂ ਕੋਲ ਆਪਦੀਆਂ ਜ਼ਮੀਨਾਂ ਨੇ, ਕਾਰਾਂ ਨੇ, ਟਰੈਕਟਰ ਸਾਲੇ 15-15 ਲੱਖ ਦੇ ਏਸੀ ਟਰੈਕਟਰ ਨੇ, ਆਪਦੀ ਟਰਾਲੀ ਲੈ ਕੇ ਜਾਣਗੇ, ਉੱਥੇ ਸੌਣਾ ਨਹੀਂ ਅਸੀਂ।
ਸ਼ੰਭੂ ਧਰਨੇ ਤੇ ਪਹੁੰਚੇ ਹਾਂ ਤੇ ਕਿਸਾਨਾਂ ਦਾ ਧਰਨਾ ਅੱਜ ਪੰਜਵੇਂ ਦਿਨ ਵੀ ਜਾਰੀ ਹੈ ਤੇ ਇੱਥੇ ਸਾਨੂੰ ਨੌਜਵਾਨ ਮਿਲੇ ਨੇ ਅਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਧਰਨੇ ਦੀ ਸਥਿਤੀ ਕੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਧਰਨੇ ਦੀ ਕੀ ਸਥਿਤੀ ਹੈ ਜੀ?
ਧਰਨੇ ਦੀ ਸਥਿਤੀ ਤਾਂ ਚਲੋ ਫਿਰ ਵੀ ਕੁੱਲ ਮਿਲਾ ਕੇ ਠੀਕ ਆ, ਪਰ ਲੇਕਿਨ ਮੈਂ ਉਹ ਸਥਿਤੀ ਤੇ ਨਹੀਂ ਆਉਂਦਾ ਹੈਗਾ ਜਿਹੜੀ ਸਥਿਤੀ ਪਿਛਲੇ ਧਰਨੇ ਦੀ ਰਹੀ ਆ, ਜਦੋਂ ਆਪਾਂ ਸਸਪੈਂਡ ਕਰਕੇ ਆਏ ਆ ਧਰਨੇ ਨੂੰ, ਉਹ ਸਥਿਤੀ ਨਹੀਂ ਬਣ ਰਹੀ। ਆਪਣੇ ਤੌਰ ਤੇ ਦੇਖਿਆ ਜਾਵੇ ਇਕੱਠ ਬਹੁਤ ਵੱਡਾ ਹੈ, ਇਹ ਨਾਰਮਲ ਗੱਲ ਹੈ, ਪਰ ਅੱਗੇ ਵਾਲਾ ਇਕੱਠ ਨਹੀਂ ਹੈਗਾ। ਜੋ ਸੱਚ ਹੈ ਤਾਂ ਮੈਂ ਸੱਚ ਬੋਲਣਾ। ਇਹ ਜਿਹੜੇ ਲੀਡਰ ਨੇ ਨਾ ਬਣੇ ਹੋਏ, ਇਹ ਖੜ ਗਏ ਜਾ ਕੇ ਵੋਟਾਂ ਦੇ ਵਿੱਚ, ਜਿੰਨੀਆਂ ਕਿਸਾਨਾਂ ਦੀਆਂ 740 ਕਿਸਾਨਾਂ ਦੀਆਂ ਲਾਸ਼ਾਂ ਦੇ ਉੱਪਰ ਦੀ ਜਾ ਕੇ ਇਹਨਾਂ ਨੇ ਆਪਣੇ ਲੀਡਰ ਬਣ ਗਏ ਇਹ। ਉਹਨਾਂ ਹੁਣ ਸਾਨੂੰ ਉਹਦਾ ਨੁਕਸਾਨ ਦਾ ਜਿਹੜਾ ਨਾ ਪਤਾ ਲੱਗ ਰਿਹਾ ਵੀ ਸਾਡਾ ਕੀ ਨੁਕਸਾਨ ਹੋਇਆ। ਉਸ ਕਰਕੇ ਇਹ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਜਿੰਨੇ ਵੀ ਕਿਸਾਨ ਯੂਨੀਅਨਾਂ ਦੇ ਆਗੂ ਨੇ ਵੀ ਬਾਈ ਜੀ ਇਕੱਠੇ ਹੋ ਕੇ ਆਪਣਾ ਪਹਿਲਾਂ ਵਾਂਗੂ ਚੱਲੋ। ਜੇਕਰ ਤੁਹਾਡਾ ਹਾਲ ਇਹੀ ਰਿਹਾ ਤਾਂ ਦਿਨ ਦੂਰ ਨਹੀਂ ਹੈ ਜਦੋਂ ਕਿਸਾਨੀ ਤੇ ਜਵਾਨੀ ਖਤਮ ਹੋ ਜਾਣੀ ਹੈ ਪੰਜਾਬ ਦੀ।
ਬਾਈ ਜੀ, ਉਰੇ ਕਿਹੜੀ ਕਿਹੜੀ ਜਥੇਬੰਦੀ ਹੁਣ ਤੱਕ ਪਹੁੰਚ ਚੁੱਕੀ ਆ?
ਇੱਥੇ ਮੈਨੂੰ ਜਥੇਬੰਦੀਆਂ ਜ਼ਿਆਦਾ ਤੌਰ ਤੇ ਮੈਨੂੰ ਡੱਲੇਵਾਲ ਸਾਹਿਬ ਦੇ, ਸਿੱਧੂਪੁਰ ਦੇ, ਕ੍ਰਾਂਤੀਕਾਰੀ ਦੇ ਤੇ ਹਰਮੀਤ ਕਾਦੀਆਂ ਦੇ, ਰਾਜਸਥਾਨ ਵਾਲਿਆਂ ਦੇ ਕੀ ਕਹਿੰਦੇ ਆ ਬੰਦੇ ਮਿਲੇ ਨੇ। ਹੋਰ ਕਿਸੇ ਜਥੇਬੰਦੀ ਦੇ ਮੈਨੂੰ ਬੰਦੇ ਨਹੀਂ ਮਿਲੇ ਹੈਗੇ। ਇੱਕ ਦਿਨ ਜ਼ਰੂਰ ਆਪਣਾ ਜਿਹੜਾ ਉਹ ਫੇਸਬੁੱਕ ਦਾ ਵਿਦਵਾਨ ਆ ਮੁੰਡਾ, ਜਿਹਦੀ ਵਧੀਆ ਚੱਲਦੀ ਆ ਫੇਸਬੁੱਕ ਤੇ ਜੁਗਾੜ, ਉਹ ਮੁੰਡਾ ਹੈ ਇੱਧਰ ਦਾ ਕੋਟ ਦੂਨੇ ਦਾ, ਜਿਹਦੇ ਪਿੱਛੇ ਜੇ ਪਰਚਾ ਵੀ ਹੋਇਆ, ਇੱਕ ਦਿਨ ਉਹ ਵੀ ਆਇਆ।
ਸਿੱਧੂ।
ਹਾਂ ਜੀ, ਭਾਨਾ ਸਿੱਧੂ ਵਧੀਆ ਇਕੱਠ ਸੀਗਾ ਜੀ।
ਜਿਹੜੇ ਇੱਥੇ ਨੌਜਵਾਨਾਂ ਦੇ ਉੱਤੇ ਬੰਬ ਚਲਾਏ ਜਾ ਰਹੇ ਨੇ ਤੇ ਉਹ ਬੰਬਾਂ ਦਾ ਤੁਹਾਡੀ ਕੀ ਸਥਿਤੀ ਆ ਵੀ ਧਰਨੇ 'ਚ ਬੰਬ ਆਪਣੇ, ਕਿਉਂਕਿ ਕਿਸਾਨ ਸ਼ਾਂਤੀਪੂਰਵਕ ਪ੍ਰਦਰਸ਼ਨ ਕਰ ਰਹੇ ਨੇ, ਉਧਰ ਹਰਿਆਣੇ 'ਚੋਂ ਬੰਬ ਚੱਲ ਰਹੇ ਨੇ, ਇਹਦੇ ਬਾਰੇ?
ਉਹ ਤਾਂ ਐ ਆ ਨਾ ਜੀ, ਹੁਣ ਬੀਜੇਪੀ ਦੇ ਹੱਥ ਪੈਰਾਂ ਥੱਲੇ ਤੇ ਨਿਕਲ ਰਹੀ ਆ ਜ਼ਮੀਨ। ਬੀਜੇਪੀ ਕੋਲੇ ਮਜਬੂਰੀ ਤਾਂ ਕੋਈ ਰਹੀ ਨਹੀਂ। ਮੋਦੀ ਦੇ ਵੀ ਮਗਰ ਕੋਈ ਜਵਾਕ ਜੱਲਾ ਨਹੀਂ ਹੈਗਾ, ਉਹ ਵੀ ਕਹਿੰਦਾ ਚੱਕ ਦੋ ਫੱਟੇ। ਖੱਟਰ ਦੇ ਵੀ ਮਗਰ ਕੋਈ ਜਵਾਕ ਜੱਲਾ ਨਹੀਂ ਹੈਗਾ, ਉਹ ਵੀ ਕਹਿੰਦਾ ਚੱਕ ਦੋ ਫੱਟੇ। ਉਧਰ ਫਿਰ ਉਦਾਹਰਨ ਦੇ ਦਿੰਦੇ ਨੇ ਯੋਗੀ ਦੀ, ਯੋਗੀ ਦੇ ਮਗਰ ਵੀ ਕੋਈ ਜਵਾਕ ਜੱਲਾ ਨਹੀਂ ਹੈਗਾ, ਉਹ ਵੀ ਕਹਿੰਦਾ ਚੱਕ ਦੋ ਫੱਟੇ। ਇਸ ਕਰਕੇ ਇਹ ਤਿੰਨੇ ਜਾਣੇ ਹੁਣ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਪੂਰਾ ਤੰਗ ਕਰ ਰਹੇ ਨੇ। ਇਹਨਾਂ ਨੂੰ ਇਹ ਨਹੀਂ ਪਤਾ ਮੂਹਰੇ ਐਮਪੀ ਦੀ ਇਲੈਕਸ਼ਨ ਆਉਂਦੀ ਹੈ, ਇਹੀ ਜਨਤਾ ਜਨਾਰਦਨ ਹੈ, ਇਹੀ ਟੀਸੀ ਤੇ ਬਿਠਾਉਂਦੀ ਹੈ, ਇਹੀ ਲਾਹੁੰਦੀ ਹੈ। ਜੇ ਕਿਤੇ ਈਵੀਐਮ ਦੀ ਜਗ੍ਹਾ ਬੈਲਟ ਪੇਪਰ ਤੇ ਵੋਟ ਹੋ ਗਈ ਨਾ ਮਿੱਤਰਾ, ਮੋਦੀ ਸਿਆਂ ਸੀਟ ਇੱਕ ਨਹੀਂ ਆਉਣੀ, ਸਫਾਈ ਕਰ ਦਿੰਦੇ ਨੇ ਲੋਕ ਇਹ। ਇਹਨਾਂ ਲੋਕਾਂ ਨੂੰ ਨਾ ਛੇੜੀਏ ਤਾਂ ਵਧੀਆ ਹੀ ਆ, ਕਿਉਂਕਿ ਉਹ ਕੌਮ ਆ ਜਿਹੜੀ 1.25 ਲੱਖ ਨਾਲ ਇੱਕ ਲੜੀ ਆ। ਜੇ ਉਹ ਕੌਮ ਆ ਜਿਹਨੇ ਖਿਦਰਾਣੇ ਦੀ ਢਾਬ ਦੇਖੀ ਆ, ਇਹ ਉਹ ਕੌਮ ਆ ਜਿਹਨੇ ਸਾਹਿਬਜ਼ਾਦਿਆਂ ਦੀ ਧਰਤੀ ਦੇਖੀ ਆ, ਇਹ ਉਹ ਕੌਮ ਆ ਜੀ 40 ਮੁਕਤਿਆਂ ਦੀ ਧਰਤੀ ਤੋਂ, ਇਹ ਉਹ ਕੌਮ ਆ ਜਿੱਥੇ ਹਰਿਮੰਦਰ ਸਾਹਿਬ 24 ਘੰਟੇ ਲੰਗਰ ਚੱਲਦਾ। ਨਾ ਲੈ ਪੰਜਾਬੀਆਂ ਨਾਲ ਪੰਗੇ, ਇਹਨਾਂ ਨੇ ਬੜੇ ਬੜੇ ਥੱਲੇ ਲਾਤੇ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਬਹੁਤ ਚਾਂਵਲੇ ਨੇ, ਇਹ ਰਹਿਣ ਨਹੀਂ ਦਿੰਦੇ। ਇਹਨਾਂ ਨੂੰ ਪਤਾ ਨਹੀਂ ਕਿਵੇਂ ਗੁਰੂ ਮਹਾਰਾਜ ਦੀ ਸੇਵਾ ਲੱਗ ਜਾਂਦੀ ਆ, ਟੀਸੀ ਵਾਲਾ ਬੇਰੜਾ ਆਉਂਦੇ ਨੇ ਧਰ ਕੇ। ਇਹ ਮੈਂ ਤਾਂ ਮੋਦੀ ਔਰ ਖੱਟਰ ਨੂੰ ਕਹਿਣਾ ਵੀ ਨਾ ਛੇੜ ਇਹਨਾਂ ਨੂੰ, ਇਹ ਆਰਾਮ ਨਾਲ ਬੈਠੇ ਨੇ ਧਰਨੇ ਤੇ, ਇੱਥੇ ਇਹਨਾਂ ਨੂੰ ਬੈਠੇ ਰਹਿਣ ਦੇ। ਜਦ ਇਹ ਕੁਛ ਕਰਨਗੇ, ਤੁਹਾਡੇ ਜਵਾਨਾਂ ਨੂੰ ਮਾਰਨਗੇ, ਫੇਰ ਸਿੱਟੋ ਅਥਰੂ ਗੈਸ ਦੇ ਗੋਲੇ, ਫੇਰ SRL ਚਲਾਓ, ਫੇਰ ਤਾਂ 12 ਬੋਰ ਚਲਾਓ, ਫੇਰ ਚਾਹੇ ਪਲਾਸਟਿਕ ਦਾ ਰੌਂਦ ਚਲਾਓ ਜੇ ਤੁਹਾਨੂੰ ਕੋਈ ਖਤਰਾ ਹੈ। ਜਦੋਂ ਇਹ ਆਰਾਮ ਨਾਲ ਬੈਠੇ ਨੇ, ਇਹਨਾਂ ਨੂੰ ਤੰਗ ਨਾ ਕਰੋ, ਤੰਗ ਨਾ ਕਰੋ। ਇਹਨਾਂ ਦਾ ਜਦ ਸਬਰ ਮੁੱਕ ਜਾਂਦਾ, ਫਿਰ ਇਹ ਛੱਡਦੇ ਨਹੀਂ ਹੁੰਦੇ। ਉਹ ਮੇਘਾਲਿਆ ਦੇ ਇੱਕ ਕੀ ਕਹਿੰਦੇ ਆ ਗਵਰਨਰ ਨੇ ਵੀ ਦੱਸਿਆ ਸੀ, ਕਹਿੰਦਾ ਮੈਂ ਇੰਦਰਾ ਗਾਂਧੀ ਨੂੰ ਸਮਝਾਇਆ ਸੀ, ਇਹ ਪੰਜਾਬ ਕੀ ਕੌਮ ਹੈ ਨਾ ਜੋ, इससे पंगा मत लियो, ये दिल में बात रखते हैं, चाहे 50 साल बाद भी जाएं ये बदला लेते हैं। ऊधम सिंह 50 साल बाद जाके ही वहाँ गया था बदला लेने के लिए।
ਜਿਹੜਾ ਪੰਜਾਬ ਹੈ, ਪੰਜਾਬ ਦੀ ਜਿਹੜੀ ਗਵਰਨਮੈਂਟ ਹੈ, ਉਹਦੀ ਕੀ ਸਥਿਤੀ ਹੈ, ਉਹਦਾ ਧਰਨੇ 'ਚ ਕੀ ਰੋਲ ਹੈ?
ਉਹ ਬਾਈ ਪੰਜਾਬ ਦੀ ਹੁਣ ਕੀ ਤੈਨੂੰ ਮੈਂ ਗੱਲ ਕਰਾਂ, ਜੇ ਮੈਂ ਗੱਲ ਕਰਤੀ ਆਥਣ ਨੂੰ ਮੇਰੇ ਤੇ ਪਰਚਾ, ਆਥਣ ਨੂੰ ਮੇਰੇ ਤੇ ਪਰਚਾ ਹੋ ਜਾਣਾ, ਮੇਰੇ ਘਰੇ ਪੁਲਿਸ ਆ ਜਾਣੀ ਹੈ। ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਪਹਿਲਾਂ ਤੋਂ ਹੀ ਵੀ ਇਹ ਤਾਂ ਸੈਂਟਰ ਨਾਲ ਘਿਓ ਖਿਚੜੀ ਆ, ਇਹ ਤਾਂ ਪੰਜਾਬ ਦੀ ਸਰਕਾਰ ਤਾਂ ਜੀ ਦੇਖੋ ਬੀਜੇਪੀ ਦੀ ਬੀ ਟੀਮ ਹੈ, ਜਿੱਥੇ ਪਤਾ ਦੰਗੇ ਹੋ ਜਾਣਗੇ ਸਿਆਣੇ ਲੋਕ ਨੇ ਉੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਦਾ EVM ਨਾਲ, ਜਿੱਥੇ ਪਤਾ ਅਨਪੜ੍ਹ ਲੋਕ ਨੇ, ਬਿਹਾਰ ਹੋਇਆ, ਹੋਰ ਸਟੇਟਾਂ ਹੋਈਆਂ, ਉੱਥੇ ਕੀ ਕਹਿੰਦੇ ਆ ਬੀਜੇਪੀ ਦੀ ਸਰਕਾਰ ਬਣ ਜਾਂਦੀ ਆ। ਮੈਨੂੰ ਇਹ ਤਾਂ ਦੱਸ ਦਿਓ, ਅੱਜ ਉਹ ਇਹ ਗੱਲ ਕਰੋ, ਕੋਟ ਦੂਨੇ ਕਿੱਡਾ ਬੜਾ ਇਕੱਠ ਹੋਇਆ ਭਾਨੇ ਸਿੱਧੂ ਦੇ ਹੱਕ 'ਚ। ਲੱਖਾ ਸਿਧਾਣਾ ਤਾਂ ਉਹਦਾ ਉਸਤਾਦ ਹੈ, ਉਹਨੇ ਉਹਨੂੰ ਕੰਮ ਸਿਖਾਇਆ ਇਦਾਂ ਵੀ ਰਾਜਨੀਤੀ ਦੇ ਤੌਰ ਤੇ ਇਦਾਂ ਲੋਕਾਂ ਦੀ ਮਦਦ ਕਰਨੀ। ਫਿਰ ਲੱਖਾ ਸਿਧਾਣਾ ਕਿਵੇਂ ਹਾਰ ਗਿਆ, ਬੜਾ ਬਾਦਲ ਕਿਵੇਂ ਹਾਰ ਗਿਆ? ਵੀ ਇਹ ਤਾਂ ਦੋਹੇ ਪਾਰਟੀ ਇੱਕੋ ਨੇ ਜੀ, ਘਿਓ ਖਿਚੜੀ ਕਹਿੰਦਾ ਹੁੰਦਾ ਸੀ ਦੀਪ ਸਿੱਧੂ, ਉਹ ਸਾਬਤ ਹੋ ਰਿਹਾ। ਨਹੀਂ ਤਾਂ ਸਾਡਾ ਸੀਐਮ ਉਰੇ ਬਾਰਡਰ ਤੇ ਆਪ ਆਉਂਦਾ, ਰੱਖ ਕੇ ਉਹਨਾਂ ਨੂੰ ਕਹਿ ਕੇ ਜਾਂਦਾ ਵੀ ਗੱਲ ਸੁਣ ਲਓ ਮੇਰੀ, ਜੇ ਮੈਂ ਆਪਦੀਆਂ ਫੋਰਸਾਂ ਨੂੰ ਤੇ ਕਿਸਾਨਾਂ ਨੂੰ ਕਹਿਤਾ ਤੁਹਾਨੂੰ ਔਖਾ ਹੋ ਜੂ, ਇੱਥੇ ਕੋਈ ਨਹੀਂ ਚਲਾਉਣੀ ਕੋਈ ਚੀਜ਼। ਹੁਣ ਤੱਕ 250 ਕਿਸਾਨ ਬਾਈ ਜੀ ਜ਼ਖਮੀ ਹੋ ਗਿਆ, ਦੋ ਪਤਾ ਨਹੀਂ ਤਿੰਨ ਦੀ ਮੌਤ ਵੀ ਹੋ ਗਈ। ਇੱਥੇ ਗੱਲਾਂ ਕਰਦੇ ਨੇ ਮੁੰਡੇ ਪ੍ਰੋਪਰ ਤੌਰ ਤੇ, ਚਲੋ ਮੈਨੂੰ ਨਹੀਂ ਪਤਾ, ਮੈਂ ਤਾਂ ਕਰਕੇ ਪ੍ਰੋਪਰ ਠੁਕਮਾ ਨਹੀਂ ਕਹਿ ਸਕਦਾ।
ਠੁਕਮਾ ਤਾਂ ਮੈਂ ਇੱਕ ਕਿਸਾਨ ਦੀ ਉਹ ਕਹਿ ਸਕਦਾ, ਸੱਟਾਂ ਫੇਟਾਂ ਮੈਂ ਆਪ ਲੱਗੀਆਂ ਦੇਖੀਆਂ ਨੇ ਕਿਸਾਨਾਂ ਦੇ, ਢੂਈਆਂ ਐ ਸਾਰੀ ਟੂਹੀ ਤੇ ਛਰਲੀ ਛਰਲੇ ਗੱਡੇ ਪਏ ਤੇ ਬਾਈ ਜੀ।
ਨੌਜਵਾਨਾਂ ਨੂੰ ਕੀ ਸੁਨੇਹਾ ਤੁਹਾਡਾ ਵੀ ਨੌਜਵਾਨ ਇੱਥੇ ਆਉਣ?
ਬਾਈ ਜੀ, ਨੌਜਵਾਨਾਂ ਨੂੰ ਇਹੀ ਸੁਨੇਹਾ ਵੀ ਆਪਾਂ ਹੁਣ ਤੱਕ ਵੀ ਕੀ ਕਹਿੰਦੇ ਆ, ਘਰ ਦੇ ਕਹਿੰਦੇ ਚੀਨੀ ਲਿਆ, ਚੀਨੀ ਲੈ ਕੇ ਆਉਣੀ ਆ, ਆਪਾਂ ਕਹਿੰਦੇ ਕੋਈ ਨਹੀਂ ਬੀਬੀ ਪਾਪਾ ਚੱਕ ਲਿਆਊ, ਕਣਕ ਲਿਆਉਣੀ ਆ ਪਾਪਾ ਚੱਕ ਲਿਆਊ, ਆਟਾ ਨਾ ਪਾਪਾ ਚੱਕ ਲਿਆਊ। ਹੁਣ ਪਾਪਾ ਕਦ ਕੁ ਤੱਕ ਕਰੀ ਜਾਊਗਾ? ਹੁਣ ਪਾਪਿਆਂ ਤੋਂ ਆਰਾਮ ਭਾਈ, ਆਪ ਆ ਜਾਓ ਮੂਰੇ। ਜੇ ਐਤਵਾਰ ਤੱਕ ਕੋਈ ਨਹੀਂ ਸੱਟਾ ਨਿਕਲਦਾ, ਚੱਕ ਕੇ ਮਾਰੋ ਬਾਰਡਰ ਬੂਡਰ ਜਾਂ ਪਰੇ, ਆਪਣਾ ਦਿੱਲੀ ਪਹੁੰਚੀਏ ਟਾਈਮ ਨਾਲ। ਹੋਰ ਮੂਰੇ ਵੋਟਾਂ ਆਉਂਦੀਆਂ ਨੇ, ਧੌਣ ਤੇ ਗੋਡਾ ਰੱਖ ਕੇ ਦਾਬ ਦਈਏ, ਆਪਦਾ ਕੰਮ ਕਰਾ ਕੇ ਟਾਈਮ ਨਾਲ ਮੁੜੀਏ। ਮੂਰੇ ਗਰਮੀ ਪੈਂਦੀ ਆ, ਠੰਡ, ਇੱਥੇ ਗਰਮੀ 'ਚ ਮਰਾਂਗੇ ਫਿਰ।
ਬਾਈ ਜੀ,
ਨੌਜਵਾਨਾਂ ਨੂੰ ਇਹ ਆ ਵੀ ਛੇਤੀ ਤੋਂ ਛੇਤੀ ਉਰੇ ਪਹੁੰਚੋ। ਇੱਥੇ ਨਾ ਗੱਲ ਜਦੋਂ ਆਪਣੀ ਅਣਖਾਂ ਦੀ ਆ ਜਾਂਦੀ ਹੈ, ਗੱਲ ਫਿਰ ਸਹੇ ਦੀ ਨਹੀਂ ਰਹਿੰਦੀ, ਫਿਰ ਪਹੇ ਦੀ ਰਹਿ ਜਾਂਦੀ ਹੈ। ਫਿਰ ਇੱਥੇ ਆਪਸੀ ਰੁਝੇਵੇਂ, ਕੋਈ ਕਿਸੇ ਦਾ ਲੀਡਰ ਦਾ, ਕੋਈ ਕਿਸੇ ਦਾ, ਕੋਈ ਕਿਸੇ ਦਾ, ਉਹ ਸਭ ਕੁਝ ਛੱਡ ਦੋ, ਇੱਥੇ ਇਕੱਠੇ ਹੋ ਜਾਓ। ਹੁਣ ਛੱਡੋ ਲੀਡਰਾਂ ਨੂੰ, ਜੇ ਕੋਈ ਲੀਡਰ ਬਾਹਲਾ ਜਾਮਲਦਾ ਹੈ, ਉਹਨੂੰ ਵੀ ਸਾਈਡ ਤੇ ਕਰ ਦੋ ਵੀ ਪਰ ਹਟ ਯਾਰ ਤੂੰ, ਤੇਰੀ ਸਾਨੂੰ ਕੀ ਲੋੜ ਆ? ਮਰਦਾ ਅਸੀਂ ਰਹੇ ਆ, ਲੰਗਰ ਅਸੀਂ ਲਾ ਰਹੇ ਆ, ਤੇਲ ਅਸੀਂ ਫੂਕ ਰਹੇ ਆ, ਕੱਪੜੇ ਅਸੀਂ ਪੜਾ ਰਹੇ ਆ, ਪ੍ਰਦੂਸ਼ਣ 'ਚ ਅਸੀਂ ਰਹਿ ਰਹੇ ਆ, ਫਿਰ ਲੀਡਰ ਕੀ ਕਰ ਰਹੇ ਨੇ? ਕੁਝ ਵੀ ਨਹੀਂ। ਜੇ ਆਪਾਂ ਮੈਦਾਨ 'ਚ ਤਕੜੇ ਆ ਤਾਂ ਆਪਾਂ ਨੂੰ ਕਹੂ ਅਗਲਾ ਡਰਦਾ ਵੀ ਇਹ ਨਾਸਾਂ ਕੁੱਟਣਗੇ, ਤਾਂ ਟੇਬਲ ਟਾਕ ਤੇ ਬਿਠਾਉਂਦਾ ਕੋਈ। ਜੇ ਤੁਸੀਂ ਮੈਦਾਨ 'ਚ ਤਕੜੇ ਨਹੀਂ ਨਾ, ਤੁਹਾਨੂੰ ਕੋਈ ਨਹੀਂ ਬਿਠਾਉਂਦਾ ਟੇਬਲ ਤੇ। ਅੱਜ 13 ਤਰੀਕ ਦਾ ਚੱਲਦਾ, ਅੱਜ ਤਰੀਕ ਦੇਖ ਲਓ ਕਿੰਨੀ ਹੋ ਗਈ। ਮੇਰੇ ਹਿਸਾਬ ਨਾਲ ਉਦਣ ਦੀ ਅਧਿਕਾਰੀਆਂ ਨਾਲ, ਪੰਜਾਬ ਦਿਆਂ ਨਾਲ ਜਾਂ ਸੈਂਟਰ ਦੇ ਅਧਿਕਾਰੀਆਂ ਨਾਲ ਗੱਲ ਬੇਸ਼ੱਕ ਹੋ ਗਈ ਹੋਵੇ ਇਹਨਾਂ ਦੀ, ਪਰ ਸੈਂਟਰ ਸਰਕਾਰ ਦਾ ਇੱਕ ਵੀ ਮੰਤਰੀ ਆ ਕੇ ਉਰੇ ਮੀਟਿੰਗ ਨਹੀਂ ਕਰਕੇ ਗਿਆ, ਇੱਕ ਵੀ ਨਹੀਂ ਆਇਆ। ਕਿਉਂ? ਤੁਸੀਂ ਮੈਦਾਨ 'ਚ ਤਕੜੇ ਨਹੀਂ। ਜੇ ਮੈਦਾਨ 'ਚ ਤਕੜੇ ਹੋਵੋਗੇ ਤਾਂ ਤੁਹਾਡੇ ਗੋਡਿਆਂ 'ਚ ਗਿਰੂ ਆ ਕੇ ਅਗਲਾ।
ਖੱਟੜ ਸਰਕਾਰ ਨੇ ਇਹ ਵੀ ਕਿਹਾ ਕਿ ਤੁਸੀਂ ਪ੍ਰਦਰਸ਼ਨ ਕਰਨਾ ਰੇਲ ਗੱਡੀਆਂ ਰਾਹੀਂ ਚੱਲ ਜਾਓ, ਹਨਾ, ਤੁਸੀਂ ਦਿੱਲੀ ਜਾ ਕੇ ਬਹਿਣਾ ਬਹਿ ਜਾਓ ਸ਼ਾਂਤਪੂਰਨ, ਤੇ ਕਿਸਾਨ ਟਰੈਕਟਰ ਲੈ ਕੇ ਕਿਉਂ ਜਾ ਰਹੇ ਨੇ?
ਯਾਰ ਰੇਲ ਗੱਡੀ 'ਚ ਅਸੀਂ ਕਿਉਂ ਚੜੀਏ? ਅਸੀਂ ਮਲੰਗ ਨੇ ਯਾਰ, ਇਹ ਜੱਟ ਜ਼ਿਮੀਂਦਾਰ ਲੋਕ ਨੇ, ਇਹਨਾਂ ਕੋਲ ਆਪਦੀਆਂ ਜ਼ਮੀਨਾਂ ਨੇ, ਕਾਰਾਂ ਨੇ, ਟਰੈਕਟਰ ਸਾਲੇ 15-15 ਲੱਖ ਦੇ ਏਸੀ ਟਰੈਕਟਰ ਨੇ, ਆਪਦੀ ਟਰਾਲੀ ਲੈ ਕੇ ਜਾਣਗੇ। ਉੱਥੇ ਸੌਣਾ ਨਹੀਂ ਅਸੀਂ, ਅਸੀਂ ਝੁੱਗੀ ਪਾ ਕੇ ਰਹਾਂਗੇ ਉੱਥੇ। ਅਸੀਂ ਟਰਾਲੀ 'ਚ ਕਮਰੇ VIP ਬਣਾਏ ਹੋਏ ਨੇ, ਏਸੀ ਸਾਡੇ ਲਾਏ ਹੋਏ ਨੇ। ਯਾਰ ਇਹ ਸਰਦਾਰਾਂ ਦਾ ਰਾਜ ਹੈ, ਇਹ ਬੰਗਾਲ ਥੋੜੀ ਹੈ, ਇਹ ਸਰਦਾਰਾਂ ਦਾ ਸੂਬਾ ਹੈ। ਇਹ ਨਹੀਂ ਟ੍ਰੇਨਾਂ 'ਚ ਜਾਂਦੇ, ਸਿਖਰ ਤੇ ਭਈਏ ਖਾ ਖਾ ਪਾਨ ਸਿਖਰ ਥੁੱਕੀ ਜਾਂਦੇ ਨੇ, ਉਹ ਉਹਨਾਂ ਦੀਆਂ ਸੀਟਾਂ ਪਰ ਜਾਣਗੇ। ਜੰਗਲ ਪਾਣੀ ਜਾਣ ਨੂੰ ਰਾਹ ਨਹੀਂ ਉੱਥੇ ਕਿਤੇ, ਉਹ ਕਾਹਤੇ ਜਾਣਗੇ ਬਈ?
ਉਹ ਤਾਂ ਉਹਨਾਂ ਦਾ ਕਹਿਣਾ ਇਹ ਵੀ ਹੈ ਕਿ ਟਰੈਕਟਰ ਇੱਕ ਤਰ੍ਹਾਂ ਦਾ ਸਾਨੂੰ ਟੈਂਕ ਜਾਪਦਾ।
ਗਾਹਾਂ ਟਰੈਕਟਰ ਨਾ ਟੈਂਕ ਜਾਮਣ ਲੱਗ ਗਿਆ। ਤੁਹਾਡੇ ਕੋਲ ਨੇ ਬੁਲਟ ਪ੍ਰੂਫ ਟਰੈਕਟਰ, ਸਾਡੇ ਵਾਲੇ ਦਾ ਟਰੈਕਟਰ ਇਹੋ ਜਿਹੇ ਨੇ, ਜੇ 11 ਦੀ ਜਗ੍ਹਾ 13 ਹਲ ਪਾ ਲਈਏ ਤਾਂ ਟਰੈਕਟਰ ਮੂਹਰੇ ਤੇ ਖੜਾ ਹੋਣ ਲੱਗ ਜਾਂਦਾ। ਮੇਰੇ ਯਾਰ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ?
ਤੇ ਹੁਣ ਆਪਣੇ ਇੱਥੇ ਧਰਨੇ ਦੀ ਸਥਿਤੀ ਅਸਲ ਵਿੱਚ ਹੈ ਕੀ ਹੈ ਸਹੀ ਮਾਇਨੇ 'ਚ?
ਇਹ ਪਹਿਲਾਂ ਤਾਂ ਨਹੀਂ ਜੀ ਦੇਖੋ ਮੋਰਚੇ ਦੀ ਸਥਿਤੀ ਸਹੀ ਬਣੀ ਤੀ।
ਹੂੰ
ਅੱਜ ਮੈਂ ਆਇਆ, ਅੱਜ ਦੇ ਹਿਸਾਬ ਨਾਲ ਹੁਣ ਇਕੱਠ ਹੋਣ ਲੱਗ ਗਿਆ, ਕਿਉਂਕਿ ਸੈਂਟਰ ਸਰਕਾਰ ਆਪਣੇ ਨਾਲ ਗੱਲ ਨਹੀਂ ਕਰ ਰਹੀ। ਲੋਕਾਂ ਨੂੰ ਸਮਝ ਆ ਗਈ ਵੀ ਲੀਡਰ ਦੇਈ ਜਾਂਦੇ ਨੇ ਸਾਨੂੰ ਮਿੱਠੀਆਂ ਗੋਲੀਆਂ। ਲੋਕ ਹੁਣ ਸਿੱਧੇ ਆਉਣ ਲੱਗ ਗਏ। ਹੁਣ ਕੱਲ੍ਹ ਕੱਲ੍ਹ ਦਾ ਤਾਮਾ ਜਾਮਾ ਵਿੱਚ ਰਹਿ ਗਿਆ ਸ਼ਨੀਵਾਰ ਦਾ, ਐਤਵਾਰ ਦਾ, ਬਸ ਫਿਰ ਪਹਿਲਾਂ ਵੀ ਤੁਹਾਨੂੰ ਪਤਾ ਹੀ ਹੈ, ਉਹ ਕਹਿੰਦੇ ਨਹੀਂ ਹੁੰਦੇ ਵੀ ਕੀ ਕਹਿਣਾ, ਕਬੂਤਰ ਕਦੇ ਬਾਜ ਨਹੀਂ ਬਣਦੇ, ਚੇਲੇ ਕਦੇ ਉਸਤਾਦ ਨਹੀਂ ਬਣਦੇ।
ਹੂੰ
ਇਹ ਤਾਂ ਜੱਟ ਦਿੱਲੀ ਜਾਣਗੇ ਭਾਈ, ਇਹਨਾਂ ਨੂੰ ਨਹੀਂ ਕੋਈ ਰੋਕ ਸਕਦਾ। ਇਹ ਤਾਂ ਨਾਲੇ ਊਂ ਵੀ ਭਾਜਪਾ ਹੋਈ, ਆਪ ਹੋਈ, ਇਹ ਤਾਂ 3 ਚ ਨਹੀਂ, 13 ਚ ਨਹੀਂ, ਸਵੇਰਾਂ ਚ ਨਹੀਂ, ਪਲੇਅਰਾਂ ਚ ਨਹੀਂ ਮੇਰੇ ਯਾਰ। ਉਹ ਨੇ ਜਿਨ੍ਹਾਂ ਦਾ ਵਿਆਹ ਨਹੀਂ ਹੋਇਆ ਵਾ, ਜਿਨ੍ਹਾਂ ਦੇ ਜਵਾਕ ਨਹੀਂ ਹੈਗੇ, ਇਹਨਾਂ ਨੂੰ ਕੀ ਪਤਾ ਵੀ ਪਰਿਵਾਰ ਕਿਵੇਂ ਚਲਾਉਣੇ ਨੇ ਮੇਰੇ ਯਾਰ। ਮਲੰਗਾ ਉਹ ਦੂਏ ਲੋਟ ਹੋ ਗਿਆ ਕੰਮ, ਚਾਹ ਵੇਚਦੇ ਵੇਚਦੇ ਟਿਕਟ ਨਿਕਲ ਗਈ। ਉਧਰ ਕੇਜਰੀਵਾਲ ਹੰਨੇ ਹਜ਼ਾਰਾ ਦਿਖਿਆ ਹੀ ਨਹੀਂ, ਜਿਹਦੀ ਜਿਹੜੀ ਪਾਰਟੀ ਚੋਂ ਨਿਕਲਿਆ ਸੀ ਅੰਨੇ ਹਜ਼ਾਰਾ ਦਿਖਿਆ ਹੀ ਨਹੀਂ ਕਦੇ।
ਇੱਕ ਮਿੰਟ, ਕਿਸਾਨ ਅਗਵਾਈ ਕਰ ਰਹੇ ਆ ਤੇ ਪਿਛਲੇ ਅੰਦੋਲਨ 'ਚ ਦੀਪ ਸਿੱਧੂ ਅਗਵਾਈ ਕਰ ਰਿਹਾ ਸੀ, ਉਹ ਚੀਜ਼ ਨੂੰ ਤੁਸੀਂ ਕਿਵੇਂ ਤੁਲਨਾ ਕਰਦੇ ਹੋ?
ਬਾਈ ਜੀ, ਦੀਪ ਸਿੱਧੂ ਇੱਕ ਆਈਡਲ ਸੀਗਾ, ਦੀਪ ਸਿੱਧੂ ਨੂੰ ਦੇਖ ਕੇ ਲੋਕ ਚੱਲਦੇ ਸੀ। ਮੈਨੂੰ ਤਾਂ ਕੁਝ ਵੀ ਨੌਲੇਜ ਨਹੀਂ ਹੈ, ਮੈਂ ਵੀਰ ਨੂੰ ਦੇਖ ਕੇ ਹੀ ਸਿੱਖਿਆ ਮਾੜਾ ਜਿਹਾ ਬੋਲਣਾ। ਵੀਰ ਨੂੰ ਤਾਂ ਉਹ ਨੌਲੇਜ ਸੀ, ਵੀਰ ਕੋਲ ਉਹ ਐਜੂਕੇਸ਼ਨ ਸੀ, ਵੀਰ ਨੇ ਤਾਂ ਲਾ ਜਾ ਕੇ ਲੰਡਨ ਤੋਂ ਕਰੀ ਆ ਯਾਰ। ਕਿਹੜਾ ਕਰਦਾ ਲੰਡਨ ਤੋਂ ਲਾ? ਲੰਡਨ ਤੋਂ ਲਾ ਕਰੀ ਆ। ਅਸਲ ਗੋਰਿਆਂ ਦਾ ਦੇਸ਼ ਲੰਡਨ ਉਹ ਹੈ, ਇੰਗਲੈਂਡ, ਲੰਡਨ ਸ਼ਹਿਰ ਆ ਉਹਨਾਂ ਦਾ, ਉੱਥੋਂ ਉਹਨੇ ਲਾ ਕਰੀ ਆ। ਦੀਪ ਸਿੱਧੂ ਦੀ ਤਾਂ ਕੋਈ ਰੀਸ ਹੀ ਨਹੀਂ ਕਰ ਸਕਦਾ। ਉਹ ਤਾਂ ਇੱਕ ਦਾੜੀ ਕੱਟੇ ਤੇ ਕੇਸ ਕੱਟਿਆਂ ਦੇ ਵਿੱਚ ਦੂਸਰਾ ਭਿੰਡਰਾਂ ਵਾਲਾ ਸੀਗਾ, ਉਹਦੀ ਰੀਸ ਨਹੀਂ ਕੋਈ ਕਰ ਸਕਦਾ।
ਤੇ ਖੱਟਰ ਦਾ ਬਿਆਨ ਆਇਆ ਵੀ ਜਿਹੜੀ ਪੰਜਾਬ ਸਰਕਾਰ ਆ ਕਿਤੇ ਨਾ ਕਿਤੇ ਮੰਨ ਲਓ ਕਿਸਾਨਾਂ ਨਾਲ ਰਲੀ ਹੋਈ ਹੈ।
ਪੰਜਾਬ ਸਰਕਾਰ ਕਿਸਾਨਾਂ ਨਾਲ ਨਹੀਂ ਰਲੀ ਹੋਈ, ਪੰਜਾਬ ਸਰਕਾਰ ਤਾਂ ਸਾਡੇ ਨਾਲ ਖੜੀ ਹੋਈ ਆ। ਪੰਜਾਬ ਸਰਕਾਰ ਦੇ ਸੈਂਟਰ ਵਾਲੇ ਤਾਂ ਕਰ ਜਾਂਦੇ ਨੇ ਸਾਡੇ ਨਾਲ ਖਰਾਬੀ, ਪਰ ਹਲੇ ਤੱਕ ਭਗਵੰਤ ਮਾਨ ਸਹੀ ਚੱਲਦਾ, ਉਹਦੇ ਕਰਕੇ ਅਸੀਂ ਸਹੀ ਉਹ ਗੱਲ ਕਰਾਂਗੇ। ਭਗਵੰਤ ਮਾਨ ਨੇ ਨਹੀਂ ਕਿਤੇ ਨਾਕਾ ਲਵਾਇਆ, ਭਗਵੰਤ ਮਾਨ ਨੇ ਨਹੀਂ ਟਰਾਲੀਆਂ ਰੋਕੀਆਂ, ਭਗਵੰਤ ਮਾਨ ਨੇ ਨਹੀਂ ਕੁਛ ਕਿਹਾ। ਬਸ ਉਹਨਾਂ ਦੀ ਕਮੀ ਇਹ ਆ, ਉਹ ਉਰੇ ਆਪ ਆਉਣ, ਦੇਖਣ ਵੀ ਮੇਰੇ ਬੰਦੇ ਸਹੀ ਬੈਠੇ ਨੇ, ਉਦੋਂ ਬਾਅਦ ਖੱਟਰ ਨੂੰ ਫੋਨ ਕਰਕੇ ਕਹਿਣ ਵੀ ਤੇਰਾ ਇੱਕ ਵੀ ਗੋਲਾ, ਇੱਕ ਵੀ ਸ਼ੈੱਲ, ਇੱਕ ਵੀ ਅੱਥਰੂ ਗੈਸ ਦਾ ਗੋਲਾ, ਕੋਈ ਗੋਲੀ ਆਉਣੀ ਨਹੀਂ ਚਾਹੀਦੀ, ਮੇਰੇ ਬੰਦੇ ਜ਼ਖਮੀ ਨਹੀਂ ਹੋਣੇ ਚਾਹੀਦੇ। ਬਸ ਉਹਨਾਂ ਦੀ ਆ ਇਸ ਗੱਲੋਂ ਘਾਟ ਆ, ਹੋਰ ਉਹਨਾਂ 'ਚ ਉਹਨਾਂ ਨੇ ਕੋਈ ਉਹ ਨਹੀਂ, ਉਹਨਾਂ ਨੇ ਕਿਤੇ ਰੋਕਿਆ ਨਹੀਂ, ਕਿਤੇ ਟੋਕਿਆ ਨਹੀਂ, ਪੂਰੀ ਮਦਦ ਕਰੀ ਆ ਉਹਨਾਂ ਨੇ।
ਪਰ ਡਰੋਨ ਤਾਂ
ਇਹ ਗੱਲ ਮੰਨਣ ਵਾਲੀ ਆ, ਇਮਾਨਦਾਰ ਆ ਭਗਵੰਤ ਮਾਨ। ਕਿਹੜਾ ਮਰਜ਼ੀ ਜਿਹੜੀ ਮਰਜ਼ੀ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ, ਪਰ ਭਗਵੰਤ ਮਾਨ ਇਮਾਨਦਾਰ ਆ।
ਲੋਕਾਂ 'ਚ ਰੋਸ ਇਹੀ ਆ ਵੀ ਜੇ ਏਰੀਆ ਪੰਜਾਬ ਦਾ ਹੈ, ਜਿਹੜੇ ਗੋਲੇ ਨੇ ਉਹ ਹਰਿਆਣੇ ਵਾਲੇ ਸਾਡੇ ਵੱਲ ਸਿੱਟੀ ਜਾਂਦੇ ਨੇ।
ਪੰਜਾਬ ਦੀ ਡਰੋਨ ਰਾਹੀਂ ਸਿੱਟ ਰਹੇ ਨੇ।
ਉਹ ਫਿਰ ਡਰੋਨ ਅਸੀਂ ਤਾਂ ਇੱਕ ਦਿਨ ਦੇਖਿਆ ਇਹਨਾਂ ਨੇ, ਦੂਏ ਦਿਨ 2 ਰੁਪਈਏ ਵਾਲੇ ਪਤੰਗ ਨਾਲ ਇਹਨਾਂ ਦਾ 2 ਲੱਖ ਵਾਲਾ ਡਰੋਨ ਮੁੱਦਾ ਕਰਕੇ ਮਾਰਿਆ ਮੁੰਡੇ ਨੇ। ਭਾਈ ਨਹੀਂ ਡਰੋਨ ਛੱਡੋ, ਇਹਨਾਂ ਗੱਲਾਂ ਦਾ ਕੀ ਫਾਇਦਾ।
ਚਲੋ, ਤੇ ਹੁਣ ਮਤਲਬ ਨੌਜਵਾਨੀ ਨੂੰ ਆਪਣਾ ਸੁਨੇਹਾ ਇਹੀ ਹੈ ਵੀ ਆਓ ਤੇ
ਬਾ ਨੌਜਵਾਨੀ ਨੂੰ ਇਹ ਸੁਨੇਹਾ ਬਾਈ ਜੀ, ਹੁੰਮ ਹਮਾ ਕੇ ਆਓ, ਇੱਥੇ ਪਹੁੰਚੋ। ਬੱਚਿਆਂ ਦੇ ਪੇਪਰ ਚੱਲ ਰਹੇ ਨੇ, ਘਰੇ ਤੁਸੀਂ ਨਾਲੇ ਤਾਂ ਡਿਸਟਰਬ ਨਹੀਂ ਕਰੋਗੇ, ਉਹ ਪੜ੍ਹਾਈ ਵਧੀਆ ਕਰਨਗੇ, ਪੇਪਰ ਵਧੀਆ ਹੋਣਗੇ ਉਹਨਾਂ ਦੇ। ਹੁਣ ਪ੍ਰੀਖਿਆ ਆਉਣੀਆਂ 8ਵੀਂ, 10ਵੀਂ, 12ਵੀਂ ਦੀ, ਉਹ ਵਧੀਆ ਪੜ੍ਹਨਗੇ। ਤੁਸੀਂ ਉਰੇ ਆਓ, ਉਰੇ ਰਹੋ। ਜਦੋਂ ਆਪਾਂ ਨੂੰ ਆਪਣੇ ਆਗੂ ਕਹਿੰਦੇ ਨੇ ਗਾਹਾਂ ਜਾਣ ਨੂੰ, ਉਦੋਂ ਚੱਲੋ। ਪਰ ਮੇਰੀ ਇਹ ਸਲਾਹ ਏ, ਹੁਣ 5 ਦਿਨ ਹੋ ਗਏ ਆਪਾਂ ਨੂੰ ਉਰੇ ਬੈਠਿਆਂ ਨੂੰ, ਪਰ ਜੇ ਕੱਲ੍ਹ ਨੂੰ ਵੀ ਕੋਈ ਸਿੱਟਾ ਨਹੀਂ ਨਿਕਲਦਾ ਆਪਣੇ ਨਾਲ, ਸੈਂਟਰ ਸਰਕਾਰ ਕੱਲ੍ਹ ਨੂੰ ਵੀ ਕੋਈ ਗੱਲ ਨਹੀਂ ਕਰਦੀ, ਐਤਵਾਰ ਲਾਸਟ ਦਿਨ, ਤਾਂ ਸੋਮਵਾਰ ਨੂੰ ਇੱਥੋਂ ਚੱਲਣਾ ਚਾਹੀਦਾ।
ਤੁਹਾਨੂੰ ਲੱਗਦਾ ਜਿਹੜੇ ਕੰਕਰੀਟ ਨਾਲ ਭਰੇ ਹੋਏ ਇਹਨਾਂ ਨੇ ਬੈਰੀਕੇਡ ਖੜੇ ਕਰੇ ਆ, ਕੀ ਕਿਸਾਨ ਪੱਟ ਦੇਣਗੇ?
ਓਏ ਉਹ ਕੌਮ ਆ ਯਾਰ ਜਿਹੜੀ 1.25 ਲੱਖ ਨਾਲ ਇੱਕ ਲੜਦੇ ਨੇ। ਇਹ ਉਹ ਕੌਮ ਆ, ਸਾਹਿਬਜ਼ਾਦੇ ਇੱਕ 7 ਸਾਲ ਦਾ 9 ਸਾਲ ਦਾ ਨਹੀਂ ਝੁਕਿਆ, ਇਹ ਤਾਂ ਫੇਰ ਕਿੱਡੀ ਕੌਮ ਆ, ਕਿੰਨੀ ਦੁਨੀਆ, ਟਰੈਕਟਰ ਨੇ, ਟਰਾਲੀਆਂ ਨੇ, ਸਭ ਕੁਛ ਇਹਨਾਂ ਕੋਲ, ਇਹ ਤਾਂ ਤਖਤ ਤੋਂ ਤਾਜ ਪਲਟ ਦਿੰਦੇ ਨੇ। ਇਹ ਜਦੋਂ ਮਜ਼ਦੂਰਾਂ ਦੀਆਂ ਤੇਸੇ ਕਾਂਦੀਆਂ ਭਿਰਦੀਆਂ ਨੇ ਤਾਂ ਹੀ ਪਹਾੜ ਟੁੱਟਦੇ ਨੇ, ਤਾਂ ਹੀ ਪੁਲ ਬਣਦੇ ਨੇ। ਜੇ ਮਜ਼ਦੂਰਾਂ ਤੋਂ ਬਿਨਾਂ ਇਹ ਕੀ ਚੀਜ਼ ਨੇ ਬੜੇ ਲੋਕ? ਇਹ ਤਾਂ ਦੋ ਕੋਆਪਰੇਟਿਵ ਘਰਾਣਿਆਂ ਦੇ ਮਗਰ ਲੱਗੀ ਫਿਰਦਾ। ਜੇ ਕੀ ਕਹਿਣਾ ਸਾਡੇ ਲੋਕ ਇਹ ਸਾਰਾ ਕੰਮ ਛੱਡ ਜਾਣ, ਕੋਆਪਰੇਟਿਵ ਘਰਾਣਿਆਂ ਵਾਲੇ ਆਪਣੇ ਡੰਪ, ਆਪਣੇ ਪੰਪ, ਆਪਣੀ ਪ੍ਰਾਪਰਟੀ, ਆਪਣੀਆਂ ਮਿੱਲਾਂ ਚਲਾ ਲੈਣਗੇ ਮਜ਼ਦੂਰਾਂ ਤੋਂ ਬਿਨਾਂ। ਮਜ਼ਦੂਰਾਂ ਬਿਨਾਂ ਕੁਛ ਨਹੀਂ ਚੱਲਦਾ, ਕਿਸਾਨ ਬਿਨਾਂ ਕੁਛ ਨਹੀਂ ਚੱਲਦਾ।
ਠੀਕ ਹੈ ਜੀ।
ਸਭ ਨੂੰ ਇਹੀ ਸੁਨੇਹਾ ਦਿੱਤਾ ਜਾ ਰਿਹਾ ਕਿ ਹੁਮ ਹੁਮਾ ਕੇ ਇੱਥੇ ਪਹੁੰਚੋ ਤੇ ਧਰਨੇ ਨੂੰ ਕਾਮਯਾਬ ਕਰੋ। ਧੰਨਵਾਦ।
ਬਾਈ ਜੀ, ਜਾਂਦੇ ਜਾਂਦੇ ਜਿਹੜੇ ਆਡੀਅੰਸ ਦੇਖ ਰਹੇ ਆ, ਨੌਜਵਾਨੀ ਦੇਖ ਰਹੀ ਆ, ਉਹਨੂੰ ਕੀ ਕਹਿਣਾ ਚਾਹੋ?